ਸ਼੍ਰੀ ਹਰਿਮੰਦਰ ਸਾਹਿਬ ਉੱਪਰ ਹਮਲੇ ਦੀ ਧਮਕੀ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਪ੍ਰੈਸ ਕਾਨਫਰੰਸ ਤੋਂ ਬਾਅਦ ਭਾਜਪਾ ਆਗੂ ਦੇ ਵਫਦ ਵੱਲੋਂ ਗੁਰੂ ਘਰ ਦੀ ਸੁਰੱਖਿਆ ਨੂੰ ਲੈ ਕੇ ਹਰ ਸੰਭਵ ਉਪਰਾਲਾ ਕਰਨ ਦੀ ਗੱਲ ਆਖੀ ਗਈ। ਜਿਸ ਸੰਬੰਧੀ ਗੱਲ ਕਰਦਿਆਂ ਅਤੇ ਮੁੱਖ ਮੰਤਰੀ ਪੰਜਾਬ ਅਤੇ ਸੰਸਦ ਗੁਰਜੀਤ ਔਜਲਾ ਪ੍ਰਤੀ ਰੋਸ ਵਿਅਕਤ ਕਰਦਿਆਂ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਕਿ ਧਰਮ ਸਥਾਨ ਸਭ ਦੇ ਸਾਂਝੇ ਹੁੰਦੇ ਹਨ, ਪਰ ਪੰਜਾਬ ਸਰਕਾਰ ਵੱਲੋਂ ਇਸ ਦੀ ਚਿੰਤਾ ਦੇ ਵਿਸ਼ੇ ਉੱਪਰ ਚੁੱਪੀ ਸਾਧਨਾ ਮੰਦਭਾਗੀ ਗੱਲ ਹੈ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ, ਮੇਰੇ ਨਾਲ ਮੇਰੇ ਸਹਿਯੋਗੀ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ, ਸਾਡੇ ਸੀਨੀਅਰ ਆਗੂ ਟਿੱਕਾ ਸਾਹਿਬ, ਸੁਖਵਿੰਦਰ ਸਿੰਘ ਪਿੰਟੂ ਜੀ, ਰਾਮ ਚਾਵਲਾ ਜੀ, ਅੱਜ ਅਸੀਂ ਇੱਥੇ ਆਏ ਹਾਂ ਐਸਜੀਪੀਸੀ ਦੇ ਦਫ਼ਤਰ। ਔਰ ਬੜੇ ਦੁੱਖ ਦੀ ਗੱਲ ਹੈ ਕਿ ਜੋ ਸਾਡਾ ਸ਼ਰਧਾ ਦਾ ਕੇਂਦਰ ਹੈ ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਅਸੀਂ ਮਸਤਕ ਨਵਾਉਂਦੇ ਹਾਂ, ਅਰਦਾਸਾਂ ਕਰਦੇ ਹਾਂ ਔਰ ਸਾਰਿਆਂ ਦਾ ਸ਼ਰਧਾ ਦਾ ਕੇਂਦਰ ਹੈ। ਤੁਸੀਂ ਦੇਖਿਆ ਹੀ ਹੈ ਕਿ ਇੱਥੇ ਨਾ ਕੋਈ ਧਰਮ ਦੀ ਕਿਸੇ ਤਰ੍ਹਾਂ ਦੀ ਹੈ, ਨਾ ਕੋਈ ਜਾਤੀ ਦੀ ਹੈ, ਸਾਰਿਆਂ ਨੂੰ ਖੁੱਲੇ ਦਰਸ਼ਨ ਦੀਵਾਰ ਦੀਦਾਰ ਜਿਹੜੇ ਨੇ ਉਹ ਸਾਹਿਬ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਹੁੰਦੇ ਨੇ। ਪਰ ਕੁਝ ਮਾੜੇ ਅਨਸਰਾਂ ਨੇ ਜਿਹੜੀ ਇਹ ਧਮਕੀ ਦਿੱਤੀ ਹੈ ਈਮੇਲ ਤੇ, ਜਿਹੜੀ ਲਗਾਤਾਰ ਦੋ ਦਿਨ ਆਈ ਹੈ, ਤੇ ਸਾਡੇ ਸਭ ਦੇ ਦਿਲ ਨੂੰ ਉਹਦਾ ਕਸ਼ਟ ਹੈ, ਦੁੱਖ ਹੈ, ਤੇ ਇਹ ਬਹੁਤ ਮਾੜੀ ਗੱਲ ਹੈ ਜੀ, ਕਿਉਂਕਿ ਇਹ ਸ਼ਰਧਾ ਦੇ ਕੇਂਦਰ ਲਈ ਅੱਜ ਤੱਕ ਐਸਾ ਹੋਇਆ ਨਹੀਂ ਸੀ ਜੋ ਇਹ ਜਿੰਨੇ ਵੀ ਕੀਤਾ ਹੈਗਾ। ਤੇ ਅਸੀਂ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਦੀ ਜਿਹੜੀ ਮੋਦੀ ਦੀ ਸਰਕਾਰ ਹੈ, ਸਾਨੂੰ ਡਾਇਰੈਕਸ਼ਨ ਆਈ ਹੈ ਕੇਂਦਰ, ਹਾਂ, ਤਿੰਨ ਦਿਨ ਲਗਾਤਾਰ ਮੇਲ ਜਿਸ ਤਰ੍ਹਾਂ ਦੱਸ ਰਹੇ ਨੇ, ਤੇ ਉਹਦੇ ਨੂੰ ਸਾਨੂੰ ਕੇਂਦਰ ਸਰਕਾਰ ਵੱਲੋਂ ਵੀ ਇਹ ਹੁਕਮ ਆਇਆ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਆਇਆ ਕਿ ਤੁਸੀਂ, ਅਸੀਂ ਇੱਥੇ ਸੇਵਕ ਆ, ਅਸੀਂ ਤੇ ਸੇਵਾਦਾਰ ਆ ਜੀ ਸਾਰੇ, ਤੇ ਕਿਸੇ ਤਰ੍ਹਾਂ ਦੀ ਵੀ ਸਿਕਿਉਰਿਟੀ ਦੀ ਜ਼ਰੂਰਤ ਜਾਂ ਹੋਰ ਵੀ ਐਸੀ ਗੱਲ, ਵੈਸੇ ਤੇ ਆਲਰੇਡੀ ਪ੍ਰਧਾਨ ਮੰਤਰੀ ਜੀ ਨੇ ਆਰਡਰ ਕਰਤੇ ਨੇ ਰੈਮੀਡੀਅਲ ਮੈਯਰ ਦੇ, ਜਿਹੜੀ ਪੈਰਾਮਿਲਟਰੀ ਫੋਰਸਿਸ ਨੇ ਉਹਨਾਂ ਨੂੰ ਡਿਪਲੋਏ ਕਰ ਦਿੱਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਐਸੀ ਦੁਰਘਟਨਾ ਨਾ ਹੋ ਸਕੇ।
ਅੱਜ ਫਿਰ ਮੇਲ ਆਈ ਜੀ ਤਿੰਨ ਦਿਨ ਲਗਾ।
ਔਰ ਉਸ ਤੋਂ ਬਾਅਦ ਅਸੀਂ ਅੱਜ ਜਿਹੜੇ ਐਸਜੀਪੀਸੀ ਦੇ ਮਾਨਯੋਗ ਮੈਂਬਰ ਸਾਹਿਬਾਨ ਨੇ ਉਹਨਾਂ ਨੂੰ ਇਹ ਬੇਨਤੀ ਕਰਨ ਆਏ ਆ ਕਿ ਸਾਡੀ ਭਾਰਤੀ ਜਨਤਾ ਪਾਰਟੀ ਵੀ ਔਰ ਮੋਦੀ ਸਾਹਿਬ ਦੀ ਸਰਕਾਰ ਵੀ, ਸਾਰੇ ਅਸੀਂ ਇਕੱਠੇ ਹੋ ਕੇ ਇਹ ਆਪਣੇ ਸ਼ਰਧਾ ਦੇ ਕੇਂਦਰ ਦੀ ਸੁਰੱਖਿਆ ਦੇ ਲਈ ਜਿਹਨੂੰ ਕਹਿ ਸਕਦੇ ਆ ਸਮਰਪਿਤ ਆ, ਤੇ ਇਸੇ ਸਿਲਸਿਲੇ ਦੇ ਵਿੱਚ ਅੱਜ ਮਿਲਣ ਆਏ ਆ ਜੀ।
ਮਲਿਕ ਸਾਹਿਬ, ਪ੍ਰਧਾਨ ਜੀ ਨੇ ਦੱਸਿਆ ਸਾਨੂੰ ਕਿ ਇਹ ਜਿਹੜੀ ਮੇਲ ਆ ਰਹੀ ਸੀ, ਐਮਪੀ ਔਜਲਾ ਨੂੰ ਵੀ ਉਹਨੂੰ ਸੀਸੀ ਕੀਤਾ ਗਿਆ, ਮੁੱਖ ਮੰਤਰੀ ਪੰਜਾਬ ਨੂੰ ਵੀ ਸੀਸੀ ਕੀਤਾ ਗਿਆ, ਉਹ ਸ਼ਾਂਤ ਕਿਉਂ ਨੇ ਦੋਨੇ ਲੀਡਰ?
ਨਹੀਂ, ਮੈਂ ਮੈਨੂੰ ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਦੇਖੋ, ਇਹ ਤੇ ਰਾਜਨੀਤੀ ਤੇ ਹੈ ਹੀ ਨਹੀਂ, ਇਹ ਤਾਂ ਸਾਡੇ ਸਭ ਦਾ ਸ਼ਰਧਾ ਦਾ ਕੇਂਦਰ ਹੈ ਸ੍ਰੀ ਹਰਿਮੰਦਰ ਸਾਹਿਬ, ਤੇ ਸਾਨੂੰ ਸਭ ਨੂੰ ਚਿੰਤਿਤ ਹੋਣਾ ਚਾਹੀਦਾ ਆਪਣੇ ਆਪਣੇ ਸਟੇਟਸ ਦੇ ਉੱਤੇ। ਤੇ ਉਸ ਲਿਹਾਜ਼ ਦੇ ਨਾਲ ਮੈਂ ਤਾਂ ਸਮਝਦਾ ਚਿੰਤਾ ਦਾ ਵਿਸ਼ਾ, ਘੱਟ ਕੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਬਾਰੇ ਚਿੰਤਾ ਕਰਨੀ ਚਾਹੀਦੀ ਹੈ ਕਿ ਮੁੱਖ ਮੰਤਰੀ ਸਾਹਿਬ ਕਸਟੋਡੀਅਨ ਨੇ ਔਰ ਸੁਰੱਖਿਆ ਸਟੇਟ ਸਬਜੈਕਟ ਹੈ, ਜਿੱਥੇ ਕੇਂਦਰ ਦੀ ਸਾਡੀ ਮੋਦੀ ਸਾਹਿਬ ਦੀ ਸਰਕਾਰ ਨੇ ਇੱਕਦਮ ਰੈਮੀਡੀਅਲ ਮੈਯਰ ਲੈ ਲਏ। ਤੁਸੀਂ ਦੇਖ ਹੀ ਲਿਆ, ਪੜ੍ਹ ਵੀ ਲਿਆ ਕਿ ਜਿਹੜੀਆਂ ਫੋਰਸਸ ਨੇ ਉਹ ਡਿਪਲੋਏ ਹੋ ਗਈਆਂ, ਕੰਮ ਸਟਾਰਟ ਹੋ ਗਿਆ। ਪਰ ਮੈਂ ਸੀਐਮ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗਾ, ਭਗਵੰਤ ਸਿੰਘ ਮਾਨ ਜੀ ਨੂੰ, ਕਿ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ। ਹਾਂਜੀ,
ਤਾਂ ਮਲਿਕ ਸਾਹਿਬ, ਕਿੰਨਾ ਕੁ ਵੱਡਾ ਇੰਟੈਲੀਜੈਂਸ ਫੇਲਰ ਮੰਨਦੇ ਹੋ? ਤਿੰਨ ਦਿਨ ਲਗਾਤਾਰ ਹੋ ਗਏ, ਤੀਸਰੇ ਦਿਨ ਵੀ ਤਿੰਨ ਈਮੇਲਸ ਆਈਆਂ। ਤਿੰਨ ਦਿਨ ਤੋਂ ਲਗਾਤਾਰ ਮੇਲ ਆ ਰਹੀ ਹੈ, ਪਰ ਹਲੇ ਤੱਕ ਸਾਡਾ ਖੁਫੀਆ ਤੰਤਰ, ਸਾਡਾ ਸਾਈਬਰ ਕ੍ਰਾਈਮ, ਸਾਡੀ ਏਜੰਸੀਆਂ ਉਹ ਬੰਦਿਆਂ ਨੂੰ ਟ੍ਰੇਸ ਨਹੀਂ ਕਰ ਪਾਈਆਂ।
ਐਸਾ ਜੀ ਕਿ ਅਸੀਂ ਸਭ ਜਾਣਦੇ ਹਾਂ ਕਿ ਸਾਡਾ ਗੁਆਂਢੀ ਦੇਸ਼ ਜਿਹੜਾ ਉਹ ਪੰਜਾਬ ਦਾ ਜਿਹੜਾ ਧਾਰਮਿਕ ਸਦਭਾਵ ਹੈ ਉਹਨਾਂ ਨੂੰ ਖਰਾਬ ਕਰਨਾ ਚਾਹੁੰਦਾ, ਤੇ ਇਹ ਸਭ ਇਹ ਤਾਕਤਾਂ ਜਿਹੜੀਆਂ ਨੇ, ਏਜੰਸੀਆਂ ਜਿਹੜੀਆਂ ਨੇ ਸਾਡੇ ਦੇਸ਼ ਦੇ ਖਿਲਾਫ ਲੱਗੀਆਂ ਨੇ, ਇਹ ਮੈਂ ਸਮਝਦਾ ਕਿ ਉਹਨਾਂ ਦੀ ਇਨਵੋਲਵਮੈਂਟ ਹੈ। ਔਰ ਇੰਟੈਲੀਜੈਂਸ ਪੂਰਾ ਆਪਣਾ ਸੈਂਟਰਲ ਇੰਟੈਲੀਜੈਂਸ ਦਾ ਮੈਂ ਤੇ ਜਵਾਬ ਦੇ ਸਕਦਾ, ਪੰਜਾਬ ਬਾਰੇ ਤੇ ਭਗਵੰਤ ਮਾਨ ਜੀ ਜਵਾਬ ਦੇਣਗੇ। ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ ਕਿ ਫੋਰਸਿਸ ਦਾ ਡਿਪਲੋਏ ਹੋਣਾ, ਤੇ ਮੈਂ ਉਹਦੇ ਤੇ ਕਮੈਂਟ ਨਹੀਂ ਕਰ ਸਕਦਾ। ਇਹ ਮੈਟਰ ਜਿਹੜਾ ਹੈ ਇਹ ਸਿਕਿਉਰਿਟੀ ਫੋਰਸਿਸ ਦਾ, ਉਹਨਾਂ ਦੇ ਜਿਹੜੇ ਕਮਾਂਡੈਂਟਸ ਨੇ ਜਾਂ ਆਫੀਸਰਸ ਦੇ ਬਾਰੇ ਜਾਣਕਾਰੀ ਦੇ ਸਕਦੇ ਨੇ। ਪਰ ਇਹ ਤੁਸੀਂ ਜ਼ਰੂਰ ਅਸੈਸ ਕਰੋਗੇ ਕਿ ਕੇਂਦਰ ਦੀ ਜਿਹੜੀ ਸਾਡੀ ਸਰਕਾਰ ਹੈ ਉਹਨਾਂ ਨੇ ਰੈਮੀਡੀਅਲ ਮੈਯਰ ਲਏ ਨੇ ਤੇ ਇਹਦਾ ਮਤਲਬ ਇੰਟੈਲੀਜੈਂਸ ਮੈਯਰ ਵੀ ਲੈ ਲਏ, ਉਹ ਸਾਰੇ ਪਿਕਚਰ ਵਿੱਚ ਆ ਗਏ। ਤੇ ਇਸੇ ਤਰ੍ਹਾਂ ਸਟੇਟ ਗਵਰਨਮੈਂਟ ਨੂੰ ਜਾਂ ਹੋਰ ਏਜੰਸੀਆਂ, ਜਿਸ ਤਰ੍ਹਾਂ ਔਜਲਾ ਸਾਹਿਬ ਦਾ ਨਾਂ ਲਿਆ ਤੁਸੀਂ, ਸਾਨੂੰ ਰਲ ਮਿਲ ਕੇ ਕਰਨਾ ਚਾਹੀਦਾ ਜੀ। ਇਹ ਸਾਡਾ ਸ਼ਰਧਾ ਦਾ ਕੇਂਦਰ ਹੈ ਸ਼੍ਰੀ ਹਰਿਮੰਦਰ ਸਾਹਿਬ।
ਜਿਹੜੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ, ਇਹ ਗੁਰੂ ਘਰਾਂ ਦੇ ਉੱਤੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੁਸੀਂ ਬੜੀ ਵਾਰੀ ਕਿਹਾ ਕਿ ਪੰਜਾਬ ਸਰਕਾਰ ਲਾਅ ਐਂਡ ਆਰਡਰ ਲਈ ਬਿਲਕੁਲ ਫੇਲ ਹੋ ਚੁੱਕੀ ਹੈ। ਅੱਜ ਕੀ ਕਹਿਣਾ ਚਾਹੁੰਦੇ, ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ?
ਨਹੀਂ, ਇਹ ਤੇ ਚਰਮ ਸੀਮਾ ਹੋ ਗਈ ਜੀ, ਕਿਉਂਕਿ ਉਹ ਵੀ ਬੜਾ ਦੁਖਦਾਇਕ, ਕਿਉਂਕਿ ਜਿਹੜੀ ਸਟੇਟ ਗਵਰਨਮੈਂਟ ਹੈ ਸੁਰੱਖਿਆ ਦੀ ਜ਼ਿੰਮੇਵਾਰੀ ਉਹਨਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ, ਉਹਦੇ ਵਿੱਚ ਫੇਲੀਅਰ ਤਾਂ ਸੀਗਾ ਹੀ ਕਿ ਜਿਸ ਤਰ੍ਹਾਂ ਖੁੱਲ੍ਹੇਆਮ ਫਿਰੌਤੀਆਂ ਜਾਂ ਗੋਲੀਆਂ ਵੱਜ ਰਹੀਆਂ ਲੋਕਾਂ ਨੂੰ, ਲੋਕਾਂ ਦੇ ਕਤਲ ਹੋ ਰਹੇ ਨੇ, ਤੇ ਉਹ ਲਾਅ ਐਂਡ ਆਰਡਰ ਦਾ ਤੇ ਅਸੀਂ ਬੋਲਦੇ ਹੀ ਆ। ਭਾਰਤੀ ਜਨਤਾ ਪਾਰਟੀ, ਦੇਖੋ ਅਸੀਂ ਲੋਕਾਂ ਦੇ ਨਾਲ ਖੜੇ ਆ ਜੀ, ਸਾਡੀ ਆਪੋਜੀਸ਼ਨ ਦਾ ਰੋਲ ਹੈ, ਸਾਨੂੰ ਚੌਂਕੀਦਾਰ ਦਾ ਰੋਲ ਮਿਲਿਆ। ਸਰਕਾਰ ਸੁੱਤੀ ਨੂੰ ਮੈਂ ਕਹਾਂਗਾ ਜਗਾਉਣ ਦੀ ਸਾਡੀ ਡਿਊਟੀ ਅਸੀਂ ਤਾਂ ਪੂਰਾ ਕਰ ਰਹੇ ਹਾਂ, ਕਾਂਗਰਸ ਨਹੀਂ ਕਰ ਰਹੀ।
ਮਲਿਕ ਸਾਹਿਬ, ਤੁਸੀਂ ਤੁਸੀਂ ਬਹੁਤ ਇਹਨੂੰ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲਿਆ, ਤੁਸੀਂ ਅੱਜ ਚੱਲ ਕੇ ਆਏ ਹੋ ਇੱਥੇ, ਪਰ ਪੰਜਾਬ ਸਰਕਾਰ ਦੇ ਵੱਲੋਂ ਕੋਈ ਠੰਡੀ ਹਵਾ ਦਾ ਬੁੱਲਾ, ਕੋਈ ਬਿਆਨ, ਕੋਈ ਕੁਛ ਕੁਛ ਨਹੀਂ ਆਇਆ ਇਸ ਮੁੱਦੇ ਤੇ।
ਕਿਉਂਕਿ
ਤਿੰਨ ਦਿਨ ਲਗਾਤਾਰ ਹੋ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿ ਤੁਸੀਂ ਚੱਲ ਕੇ ਆ ਗਏ ਹੋ ਇੱਕ ਅਸੀਂ ਕਹਿ ਲਈਏ ਕਿ ਗੁਰੂ ਦੇ ਅਸੀਂ ਕਹਿ ਲਈਏ ਕਿ
ਨਹੀਂ, ਅਸੀਂ ਤੇ ਸੇਵਕ ਪੇ ਸੇਵਾ ਬਨ ਆਈ, ਦੇਖੋ ਸੇਵਕ ਪੇ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ।
ਬਤੌਰ ਸ਼ਰਧਾਲੂ ਕਹ ਲਓ ਵੀ ਆਪਣੀ ਜ਼ਿੰਮੇਵਾਰੀ ਸਮਝ ਲਓ।
ਬਿਲਕੁਲ।
ਅਸੀਂ ਤੇ ਸੇਵਾਦਾਰ ਹਾਂ ਜੀ, ਇੱਥੇ ਕੁੱਕਰ ਹਾਂ ਗੁਰੂ ਸਾਹਿਬ ਦੇ ਦਰਵਾਜ਼ੇ ਤੇ, ਅਸੀਂ ਤੇ ਉਸ ਲਈ ਆਏ ਹਾਂ ਕਿ ਸਾਡੀ ਡਿਊਟੀ ਹੈ।
ਹੂੰ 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 ਬਿਲਕੁਲ।
ਤੇ ਮੈਨੂੰ ਇਹ ਬੜਾ ਚਿੰਤਾ ਦਾ ਵਿਸ਼ੇ ਲੱਗਦਾ। ਦੇਖੋ ਚੁੱਪ ਤੇ ਉਹ ਪਹਿਲੇ ਹੀ ਸੀ, ਜਿਸ ਵੇਲੇ ਨਾਗਰਿਕਾਂ ਦੇ ਕਤਲ ਹੋ ਰਹੇ ਨੇ, ਉਹਦੇ ਵਿੱਚ ਕੋਈ ਧਰਮ ਨਹੀਂ ਹੈ ਜੀ, ਸਾਰਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਜਿਹੜੇ ਮਾੜੇ ਅਨਸਰ ਨੇ।
ਹੂੰ
ਪਰ ਜੇ ਗੁਰੂ ਘਰ ਦੇ ਉੱਤੇ ਧਮਕੀ ਮਿਲੀ ਹੈ, ਇਹ ਤੇ ਮੋਸਟ ਸੀਰੀਅਸ ਹੈ। ਪਰ ਪ੍ਰਧਾਨ ਮੰਤਰੀ ਮੋਦੀ ਜੀ ਔਰ ਅਸ਼ਵਨੀ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹ ਬੀਜੇਪੀ ਦੇ, ਉਹ ਇਸ ਬਾਰੇ ਕਾਫੀ ਚਿੰਤਿਤ ਨੇ ਔਰ ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਸਾਡੇ ਵਰਕਰਾਂ ਨੂੰ ਵੀ ਕਹਿ ਦਿੱਤਾ ਕਿ ਅਸੀਂ ਪੂਰੀ ਤਰ੍ਹਾਂ ਐਕਟਿਵ ਹੋਈਏ ਇਸ ਮਾਮਲੇ ਦੇ ਵਿੱਚ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਗੁਰੂ ਘਰਾਂ ਤੇ ਅੱਜ ਤੱਕ ਇਹ ਨਹੀਂ ਸੀ ਹੋਇਆ ਜੀ ਜਿਹੜਾ ਇੱਥੋਂ ਤੱਕ ਹਾਲਤ ਪਹੁੰਚ ਗਈ।
ਦੋ ਸਾਲ
ਪਰ ਇੱਕ ਗੱਲ ਮੈਂ ਜ਼ਰੂਰ ਕਹਾਂਗਾ, ਰਾਜਨੀਤੀ ਨਹੀਂ ਕਰਨੀ, ਅੱਜ ਅਸੀਂ ਗੁਰੂ ਸਾਹਿਬ ਦੇ ਘਰ ਆਏ ਆ, ਪਰ ਇਹ ਇੱਥੋਂ ਤੱਕ ਪਹੁੰਚਿਆ ਕਿਉਂ ਕਿ ਜਦ ਅਸੀਂ ਪਿਛਲੇ ਸਾਲਾਂ ਤੋਂ, ਜਦ ਇਹ ਸਰਕਾਰ ਬਣੀ ਹੈ, ਇਹ ਆਵਾਜ਼ ਉਠਾ ਰਹੇ ਹਾਂ ਕਿ ਤੁਸੀਂ ਆਮ ਨਾਗਰਿਕ ਸੁਰੱਖਿਅਤ ਨਹੀਂ, ਤੇ ਜੇ ਸਾਡੇ ਗੁਰੂ ਘਰ ਸੁਰੱਖਿਅਤ ਨਹੀਂ ਤਾਂ ਫਿਰ ਤੇ ਅਸੀਂ ਸੜਕਾਂ ਤੇ ਉਤਰਾਂਗੇ ਜੀ, ਫਿਰ ਜਨ ਅੰਦੋਲਨ ਹੋਏਗਾ।
ਅਮਿਤ ਸ਼ਾਹ ਜੀ ਨੂੰ ਅਮਿਤ ਸ਼ਾਹ ਜੀ ਨੂੰ ਚਿੱਠੀ ਲਿਖੀ ਹੈ ਤੁਸੀਂ? ਕੋਈ ਗੱਲਬਾਤ ਕੀਤੀ ਹੈ?
ਹਾਂ, ਐਸਾ ਹੈ ਜੀ ਕਿ ਮੈਂ ਗ੍ਰਹਿ ਮੰਤਰੀ ਜੀ ਨਾਲ ਵੀ ਗੱਲ ਕਰਾਂਗਾ ਔਰ ਉੱਥੋਂ ਹੀ ਸਾਨੂੰ ਇੰਸਟਰਕਸ਼ਨਾਂ ਆਈਆਂ ਸਾਰੀਆਂ। ਸਾਡੀ ਪਾਰਟੀ ਬੜੀ ਚਿੰਤਿਤ ਹੈ। ਅਸ਼ਵਨੀ ਸ਼ਰਮਾ ਜੀ ਦਾ ਵੀ ਸਵੇਰੇ ਮੈਨੂੰ ਫੋਨ ਆਇਆ, ਜਿਹੜੇ ਸਾਡੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਨੇ। ਜਾਖੜ ਸਾਹਿਬ ਵੀ ਬੜੇ ਚਿੰਤਿਤ ਨੇ, ਜਿਹੜੇ ਸਾਡੇ ਉਹ ਵੀ ਜਾਖੜ ਸਾਹਿਬ ਤੇ ਅਸ਼ਵਨੀ ਜੀ ਇਹ ਲਾਅ ਐਂਡ ਆਰਡਰ ਤੇ ਸਟੇਟਮੈਂਟ ਦਿੰਦੇ ਰਹਿੰਦੇ ਨੇ। ਤੇ ਉਸ ਲਿਹਾਜ਼ ਦੇ ਨਾਲ ਇਸ ਲਈ ਕੇਂਦਰ ਸਰਕਾਰ ਔਰ ਜਿਹੜੀ ਸਾਡੀ ਪਾਰਟੀ ਹੈ, ਅਸੀਂ ਪੂਰੀ ਤਰ੍ਹਾਂ ਨਾਲ ਸਜਗ ਹਾਂ, ਗੁਰੂ ਘਰ ਦੇ ਅਸੀਂ ਸੇਵਾਦਾਰ ਹਾਂ ਔਰ ਅਸੀਂ ਆਪਣੀ ਡਿਊਟੀ ਨਿਭਾਵਾਂਗੇ।
ਮਾਨ ਸਰਕਾਰ ਦੇ ਹੁੰਦਿਆਂ ਦੋ ਸਾਲ ਪਹਿਲੋਂ ਵੀ ਅੰਮ੍ਰਿਤਸਰ ਦੇ ਵਿੱਚ ਹਮਲੇ ਹੋਏ ਸੀ, ਇੱਥੋਂ ਤੱਕ ਕਿ ਗਰਨੇ ਜਿਹੜੇ ਬਲਾਸਟ ਹੁੰਦੇ ਰਹੇ ਸੀ। ਹਰਮੰਦਰ ਸਾਹਿਬ ਦੀ ਸਰਾਂ ਦੇ ਵਿੱਚੋਂ ਵੀ ਇੱਕ ਲਾਸਟ ਬਲਾਸਟ ਜਿਹੜਾ ਸੀ ਗਿਆਰਾਂ ਮਈ ਦੋ ਹਜ਼ਾਰ ਤੇਈ ਨੂੰ ਹੋਇਆ ਸੀ। ਉਹਦੇ ਜਿਹੜੇ ਬਲਾਸਟ ਕਰਨ ਵਾਲੇ ਸੀ ਉਹ ਵੀ ਫੜੇ ਗਏ ਸੀ, ਪਰ ਕਿੱਥੇ ਸਰਕਾਰ ਨੂੰ ਲੁਕਾ ਕੇ ਲੈ ਗਈ, ਅਜੇ ਤੱਕ ਸਾਹਮਣੇ ਨਹੀਂ ਆਇਆ ਜੀ।
ਵੈਸੇ ਮੇਰਾ ਤੇ ਦੇਖੋ, ਜੇ ਨਾਗਰਿਕ ਦੇ ਨਾਤੇ ਮੈਂ ਗੱਲ ਕਰਾਂ ਭਾਜੀ, ਤੇ ਮੇਰਾ ਤੇ ਇਹ ਕਹਿਣਾ ਹੈ ਕਿ ਭਗਵੰਤ ਸਿੰਘ ਮਾਨ ਜੀ ਪ੍ਰਥਮ ਸੇਵਕ ਨੇ, ਉਹ ਇਸ ਵੇਲੇ ਮੁੱਖ ਮੰਤਰੀ ਨੇ, ਉਹਨਾਂ ਦੀ ਡਿਊਟੀ ਬਣਦੀ ਸੀ ਕਿ ਐਡਾ ਸੀਰੀਅਸ ਮੈਟਰ ਸਾਡੇ ਗੁਰੂ ਘਰ ਤੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਧਮਕੀ ਆ ਗਈ, ਤੇ ਮਾਨ ਸਾਹਿਬ ਜਿਹੜੇ ਨੇ ਉਹ ਕਿਹੜੇ ਅਮਰੀਕਾ ਗਏ ਨੇ ਜਾਂ ਬਾਹਰ ਗਏ ਹੋਏ ਨੇ, ਈਵਨ ਉੱਥੇ ਵੀ ਗਏ ਹੋਣ ਤੇ ਉਹਨਾਂ ਨੂੰ ਵਾਪਸ ਆਉਣਾ ਚਾਹੀਦਾ। ਤੇ ਇਹ ਤੇ ਇੱਥੇ ਹੀ ਬੈਠੇ ਨੇ ਤੇ ਉਹਨਾਂ ਨੂੰ ਹਾਲੇ ਗੁਰੂ ਘਰ ਆਉਣ ਦਾ ਸਮਾਂ ਹੀ ਨਹੀਂ ਮਿਲਿਆ ਤਿੰਨ ਦਿਨਾਂ ਤੋਂ। ਇਹ ਚਿੰਤਾ ਦਾ ਵਿਸ਼ਾ ਹੈ।
ਪ੍ਰਧਾਨ ਮੰਤਰੀ ਆਪਣੇ ਪ੍ਰਧਾਨ ਮੰਤਰੀ ਆਪਣੇ ਦੌਰੇ।